ਵਾਪਸ ਆ ਰਿਹਾ ਸੀ। ਪਿੰਡ ਇਕਲਾਹਾ ਦੇ ਵਿੱਚ ਤਰਲੋਚਨ ਸਿੰਘ ਨੂੰ ਗੋਲੀਆਂ ਮਾਰੀਆਂ ਗਈਆਂ। ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ ਸੀ ਔਰ ਗੋਲੀਆਂ ਮਾਰ ਕੇ ਤਰਲੋਚਨ ਸਿੰਘ ਦਾ ਕਤਲ ਕਰ ਦਿੱਤਾ ਗਿਆ। ਪਿੰਡ ਦੇ ਵਿੱਚ ਉਹ ਖੇਤ ਤੇ ਬਣੀ ਆਪਣੀ ਮੋਟਰ ਤੇ ਉੱਥੋਂ ਵਾਪਸ ਆ ਰਿਹਾ ਸੀ ਤਾਂ ਵਾਪਸ ਆਉਂਦੇ ਹੋਏ ਤੇ ਹਮਲਾਵਰਾਂ ਨੇ ਗੋਲੀਆਂ ਚਲਾਈਆਂ ਤੇ ਤਰਲੋਚਨ ਸਿੰਘ ਦਾ ਮਰਡਰ ਕਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦਾ ਆਗੂ ਤਰਲੋਚਨ ਸਿੰਘ khanna ਦਾ ਰਹਿਣ ਵਾਲਾ ਸੀ, khanna ਦਾ ਆਮ ਆਦਮੀ ਪਾਰਟੀ ਦਾ ਲੀਡਰ ਸੀ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ khanna ਦੇ ਪਿੰਡ ਇਕਲਾਹਾ ਦੀ ਇਹ ਘਟਨਾ ਹੈ। ਤਰਲੋਚਨ ਸਿੰਘ ਇਕਲਾਹਾ ਦਾ ਵਸਨੀਕ ਸੀ, ਖੇਤ ਤੋਂ ਵਾਪਸ ਆ ਰਿਹਾ ਸੀ, ਜਿਸ ਮੌਕੇ ਤੇ ਤਰਲੋਚਨ ਨੂੰ ਗੋਲੀਆਂ ਮਾਰੀਆਂ ਗਈਆਂ। ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਸੋ ਆਮ ਆਦਮੀ ਪਾਰਟੀ ਦੇ ਆਗੂ ਤਰਲੋਚਨ ਸਿੰਘ ਦਾ ਕਤਲ ਹੋਇਆ ਹੈ ਔਰ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੈ। ਪਿੰਡ ਇਕਲਾਹਾ ਦੀ ਘਟਨਾ। ਗੁਰਦੀਪ ਸਿੰਘ ਸਾਡੇ ਸਹਿਯੋਗੀ ਜੁੜੇ ਨੇ khanna ਤੋਂ। ਗੁਰਦੀਪ, ਪੂਰੀ ਵਜ੍ਹਾ ਕੀ ਰਹੀ, ਕੌਣ ਸੀ ਇਹ ਤਰਲੋਚਨ ਸਿੰਘ ਔਰ ਕਿਉਂ ਕਤਲ ਕਿਉਂ ਹੋਇਆ, ਕੁਝ ਪਤਾ ਚੱਲਿਆ?
ਜੀ ਵਿਜੇਪਾਲ, ਤਰਲੋਚਨ ਸਿੰਘ ਡੀਸੀ ਜਿਹੜੇ ਹੈ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸਾਨ ਨੇਤਾ ਸੀਗੇ ਤੇ ਉਹਨਾਂ ਵੱਲੋਂ ਆ ਜਿਹੜਾ ਹੁਣ ਸਰਪੰਚੀ ਦੇ ਚੁਣਾਵ ਵੀ ਲੜੇ ਜਾਣੇ ਸੀ। ਇਸ ਪਿੰਡ ਦੇ ਵਿੱਚ ਇੱਕ ਦੇਖਣ ਨੂੰ ਮਿਲਿਆ ਕਿ ਸਰਪੰਚੀ ਦੇ ਇਲੈਕਸ਼ਨ ਨੂੰ ਲੈ ਕੇ ਕਾਫੀ ਜ਼ਿਆਦਾ ਰੰਜਿਸ਼ ਰੱਖੀ ਜਾਂਦੀ ਹੈ, ਪਰ ਹੁਣ ਇਹ ਸਮਝ ਨਹੀਂ ਲੱਗਿਆ ਜਾਂ ਹਜੇ ਤੱਕ ਕਿਸੇ ਤੇ ਸ਼ੱਕ ਵੀ ਨਹੀਂ ਜਤਾਇਆ ਗਿਆ ਕਿ ਕਿਸ ਨੇ ਕਤਲ ਕੀਤਾ। ਇਹੀ ਦੱਸਿਆ ਗਿਆ, ਬੇਟੇ ਨਾਲ ਵੀ ਗੱਲ ਹੋਈ ਸੀ, ਜਿਹੜੇ ਆਸ-ਪਾਸ ਵਾਲਿਆਂ ਨਾਲ ਵੀ ਗੱਲ ਹੋਈ, ਉਹਨਾਂ ਨੇ ਇਹੀ ਦੱਸਿਆ ਕਿ ਡੀਸੀ ਆਪਣੀ ਮੋਟਰ ਤੇ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਰਸਤੇ ਦੇ ਵਿੱਚ ਏਦਾਂ ਪਾਇਆ ਗਿਆ ਕਿ ਉਹ ਲੁੜਕੇ ਹੋਏ ਸੀ, ਖੂਨ ਨਾਲ ਲੱਥਪੱਥ ਸੀ। ਜਦੋਂ ਸਿਵਲ ਹਸਪੀਟਲ ਉਹਨਾਂ ਨੂੰ ਲਿਆਂਦਾ ਗਿਆ ਤਾਂ ਉੱਥੇ ਉਹਨਾਂ ਨੂੰ ਇਹ ਮ੍ਰਿਤ ਕਰਾਰ ਦਿੱਤਾ ਗਿਆ। ਪੁਲਿਸ ਵੀ ਹਜੇ ਕਦੀ ਜਾਂਚ ਕਰ ਰਹੀ ਹੈ ਵੀ ਇੱਕ ਹੱਤਿਆ ਦਾ ਮਾਮਲਾ ਜਾਂ ਕਿਆ ਹੈ, ਪਰ ਜਿਹੜੇ ਸੂਤਰ ਦੱਸਦੇ ਨੇ ਵੀ ਗੋਲੀਆਂ ਚੱਲੀਆਂ ਨੇ ਉੱਥੇ ਤੇ ਗੋਲੀ ਡੀਸੀ ਦੇ ਵੱਜੀ ਹੈ ਤੇ ਉਹਦੇ ਨਾਲ ਹੀ ਡੀਸੀ ਦੀ ਮੌਤ ਹੋਈ ਹੈ। ਜੀ
ਤੇ ਪੁਲਿਸ ਨੇ ਹਾਲੇ ਤੱਕ ਕੋਈ ਐਕਸ਼ਨ ਲਿਆ, ਕਿਸੇ ਨੂੰ ਕੋਈ ਕੋਈ ਗ੍ਰਿਫਤਾਰੀ ਜਾਂ ਪਰਿਵਾਰ ਨੇ ਕਿਸੇ ਤੇ ਸ਼ੱਕ ਜਤਾਇਆ ਹੋਵੇ?
ਜੀ ਨਹੀਂ, ਹਜੇ ਪੁਲਿਸ ਹਜੇ ਜਾਂਚ ਕਰ ਰਹੀ ਹੈ, ਹਜੇ ਪਰਿਵਾਰ ਵੱਲੋਂ ਵੀ ਕਿਸੇ ਤੇ ਸ਼ੱਕ ਨਹੀਂ ਜਤਾਇਆ ਗਿਆ ਕਿਉਂਕਿ ਇਹ ਦੇਰ ਸ਼ਾਮ ਦੀ ਘਟਨਾ, ਥੋੜੇ ਦੇਰ ਪਹਿਲਾਂ ਦੀ ਹੀ ਘਟਨਾ ਤੇ ਇਸ ਤੋਂ ਬਾਅਦ ਹਜੇ ਪੁਲਿਸ ਦੀ ਜਾਂਚ ਚੱਲ ਰਹੀ ਹੈ। ਪੁਲਿਸ ਦੀ ਜਾਂਚ 'ਚ ਕੀ ਸਾਹਮਣੇ ਆਉਂਦਾ ਤੇ ਉਸ ਤੋਂ ਬਾਅਦ ਹੀ ਕਾਰਵਾਈ ਹੋਏਗੀ।
ਇਹ ਇਹ ਤਰਲੋਚਨ ਸਿੰਘ ਪਹਿਲਾਂ ਵੀ ਸਰਪੰਚ ਰਹੇ ਨੇ ਗੁਰਦੀਪ?
ਤਰਲੋਚਨ ਸਿੰਘ ਪਹਿਲਾਂ ਵੀ ਸਰਪੰਚੀ ਦੇ ਇਲੈਕਸ਼ਨ ਜ਼ਰੂਰ ਲੜਦੇ ਆਏ ਨੇ ਤੇ ਉਹ ਇਸੇ ਚੀਜ਼ ਨੂੰ ਲੈ ਕੇ ਉਹ ਸਰਗਰਮ ਵੀ ਸੀ ਤੇ ਹੁਣ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਨੇਤਾ ਸੀਗੇ ਤੇ ਉਸ ਤੋਂ ਬਾਅਦ ਇਹ ਘਟਨਾ ਹੋਣੀ ਤੇ ਕਈ ਸਵਾਲ ਖੜੇ ਹੁੰਦੇ ਨੇ।
ਹੂੰ ਹੂੰ
ਜੀ
ਤੇ ਪੁਲਿਸ ਪੁਲਿਸ ਇਸ ਐਂਗਲ ਤੋਂ ਦੇਖ ਰਹੀ ਹੈ ਰੰਜਿਸ਼ ਤੋਂ ਕਿ ਕਿ ਸਰਪੰਚੀ ਦੀ ਰੰਜਿਸ਼ ਚ ਹੋਇਆ ਜਾਂ ਕੋਈ ਹੋਰ ਵਜ੍ਹਾ?
ਜੀ, ਪੁਲਿਸ ਵੱਲੋਂ ਤਾਂ ਹਜੇ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ, ਪਰ ਹਜੇ ਪੁਲਿਸ ਨੇ ਡਿਸਕਲੋਜ਼ ਨਹੀਂ ਕੀਤਾ ਵੀ ਇਹ ਗੋਲੀਆਂ ਮਾਰ ਕੇ ਕਤਲ ਹੋਇਆ। ਪਰ ਹਾਂ, ਇਹ ਹੈ ਵੀ ਸੂਤਰਾਂ ਅਨੁਸਾਰ ਵੀ ਗੋਲੀਆਂ ਮਾਰ ਕੇ ਹੀ ਕਤਲ ਕੀਤਾ ਗਿਆ ਔਰ ਉਹਨਾਂ ਦੀ ਡੀਸੀ ਦੀ ਜਿਹੜੀ ਲਾਸ਼ ਹੈ ਉਸ ਨੂੰ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਲਿਖਾ ਦਿੱਤਾ ਗਿਆ ਤੇ ਪੋਸਟਮਾਰਟਮ ਜਦੋਂ ਹੋਏਗਾ ਤਾਂ ਉਸ ਤੋਂ ਬਾਅਦ ਹੀ ਪੁਲਿਸ ਕੁਝ ਦੱਸੇਗੀ, ਡਿਸਕਲੋਜ਼ ਕਰੇਗੀ। ਪਰ ਪੁਲਿਸ ਆਪਣੇ ਵੱਲੋਂ ਸਾਰੀ ਜਾਂਚ ਕਰ ਰਹੀ ਹੈ ਔਰ ਇਹ ਵੀ ਕਨਫਰਮ ਹੈ ਕਿ ਉੱਥੇ ਗੋਲੀਆਂ ਚੱਲੀਆਂ ਨੇ। ਜੀ।
ਠੀਕ ਹੈ, ਧੰਨਵਾਦ ਗੁਰਦੀਪ ਇਸ ਜਾਣਕਾਰੀ ਦੇ ਲਈ। ਤਰਲੋਚਨ ਸਿੰਘ ਡੀਸੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਨੇਤਾ ਨੇ। ਪਿੰਡ ਇਕਲਾਹਾਂ ਦੀ ਘਟਨਾ ਹੈ, ਜਦੋਂ ਆਪਣੀ ਮੋਟਰ ਤੋਂ ਵਾਪਸ ਆ ਰਹੇ ਸੀ, ਰਸਤੇ ਦੇ ਵਿੱਚ ਉਹਨਾਂ ਨੂੰ ਕਿਸੇ ਨੇ ਗੋਲੀ ਮਾਰੀ। ਹਾਲਾਂਕਿ ਪੁਲਿਸ ਵੱਲੋਂ ਹਲੇ ਇਹ ਕਨਫਰਮ ਨਹੀਂ ਕੀਤਾ ਗਿਆ ਕਿ ਕਤਲ ਗੋਲੀ ਮਾਰ ਕੇ ਹੋਇਆ ਹੈ। ਇਹ ਸੋਰਸਸ ਦੱਸ ਰਹੇ ਨੇ। ਹਸਪਤਾਲ ਲਿਜਾਇਆ ਗਿਆ ਜਿੱਥੇ ਤਰਲੋਚਨ ਸਿੰਘ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ।
ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਵੈਰੀਫਾਈ ਕਰਕੇ ਕ੍ਰਾਈਮ ਸਪੌਟ ਤੇ ਅਸੀਂ ਜਾ ਰਹੇ ਹਾਂ। ਅੱਧੇ ਘੰਟੇ ਤੱਕ ਤੁਹਾਨੂੰ ਸਾਰੀ ਫਿਗਰ ਇਨਫੋਰਮੇਸ਼ਨ ਦਿੰਦੇ ਹਾਂ ਡਿਟੇਲ।
ਗਨ ਸ਼ਾਟ ਕਿਹਾ ਜਾ ਰਿਹਾ, ਕੋਈ ਹੈ ਲੱਗਾ ਕਲੂ ਹਲੇ ਜੀ ਕੋਈ?
ਅਸੀਂ ਦੇਖੋ ਅ, ਹੁਣੇ ਜਿਹੜੇ ਉਹਨਾਂ ਨੂੰ ਲੈ ਕੇ ਆਏ ਆ ਇੱਥੇ, ਉਹਨਾਂ ਦੀ ਫੈਮਿਲੀ, ਡਾਕਟਰ ਸਾਹਿਬ ਚੈੱਕ ਕਰ ਰਹੇ ਨੇ।
ਤਾਂ ਖੰਨਾ ਦੀ ਇਹ ਘਟਨਾ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਰਲੋਚਨ ਸਿੰਘ ਡੀਸੀ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਆਗੂ ਸਨ ਔਰ ਇਲਾਕੇ ਦੇ ਵਿੱਚ ਚੰਗਾ ਪ੍ਰਭਾਵ ਰੱਖਦੇ ਰਹੇ ਨੇ, ਸਰਪੰਚੀ ਦੀ ਚੋਣ ਲੜਦੇ ਰਹੇ ਨੇ। ਇਹ ਦੱਸਿਆ ਜਾ ਰਿਹਾ ਹੈ ਕਿ ਇਸ ਪਿੰਡ ਦੇ ਵਿੱਚ ਜਿੱਥੇ ਮਰਡਰ ਹੋਇਆ ਤਰਲੋਚਨ ਸਿੰਘ ਦਾ, ਉੱਥੇ ਸਰਪੰਚੀ ਦੀ ਚੋਣ ਨੂੰ ਲੈ ਕੇ ਕਾਫੀ ਰੰਜਿਸ਼ ਚੱਲਦੀ ਰਹਿੰਦੀ ਹੈ। ਅੱਗੇ ਸਰਪੰਚੀ ਦੀਆਂ ਚੋਣਾਂ ਆ ਰਹੀਆਂ ਨੇ, ਸੋ ਪੁਲਿਸ ਉਸ ਐਂਗਲ ਨਾਲ ਵੀ ਜੋੜ ਕੇ ਦੇਖ ਰਹੀ ਹੈ। ਹਾਲਾਂਕਿ ਹਾਲੇ ਤੱਕ ਪਰਿਵਾਰਕ ਮੈਂਬਰਾਂ ਨੇ ਕਿਸੇ ਦਾ ਨਾਮ ਨਹੀਂ ਲਿਆ ਕਿ ਕਿਸ ਵੱਲੋਂ ਕਤਲ ਕੀਤਾ ਹੋ ਸਕਦਾ ਹੈ। ਤਰਲੋਚਨ ਸਿੰਘ ਆਪਣੇ ਖੇਤ ਮੋਟਰ ਤੇ ਗਏ ਸੀ ਔਰ ਉੱਥੋਂ ਵਾਪਸੀ ਤੇ ਰਸਤੇ ਦੇ ਵਿੱਚ ਉਹਨਾਂ ਦੀ ਡੈੱਡ ਬਾਡੀ ਮਿਲਦੀ ਹੈ, ਖੂਨ ਨਾਲ ਲਥਪਥ ਹੁੰਦੇ ਨੇ, ਹਸਪਤਾਲ ਲਿਜਾਇਆ ਜਾਂਦਾ ਹੈ, ਡਾਕਟਰ ਮ੍ਰਿਤਕ ਕਰਾਰ ਦੇ ਦਿੰਦੇ ਨੇ।
ਇੱਕ ਹੋਇਆ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਹਾਲਾਂਕਿ ਪੁਲਿਸ ਨੇ ਹਲੇ ਇਹ ਡਿਟੇਲ ਸਾਂਝੀ ਨਹੀਂ ਕੀਤੀ ਕਿ ਕਤਲ ਗੋਲੀਆਂ ਮਾਰ ਕੇ ਹੀ ਕੀਤਾ ਗਿਆ, ਪਰ ਜਿਹੜੇ ਮੌਕੇ ਤੇ ਮੌਜੂਦ ਸੀ, ਚਸ਼ਮਦੀਦ ਸੀ, ਉਹਨਾਂ ਦੇ ਮੁਤਾਬਕ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੋਲੀ ਲੱਗੀ ਹੋਈ ਸੀ ਤਰਲੋਚਨ ਸਿੰਘ ਨੂੰ। ਸੋ ਹੁਣ ਇਹ ਆਪਸੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਕਹਾਣੀ ਹੈ, ਪੁਲਿਸ ਇਹ ਸਿਰਾ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ।
ਇੱਕ ਹੋਇਆ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਤਾਂ ਜੀ ਇਹ ਕਹਿੰਦੇ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਗਿਰੇ ਪਏ ਨੇ ਜੀ। ਫਿਰ ਅਸੀਂ ਜਾ ਕੇ ਦੇਖਿਆ ਜੀ, ਅਸੀਂ ਲਿਆਂਦੇ ਔਰ ਤਾਂ ਪਹਿਲੇ ਹੀ ਖਤਮ ਸੀ ਜੀ, ਉਹਨਾਂ ਦੇ ਸਿਰ 'ਚ ਗੋਲੀ ਲੱਗ ਰਹੀ ਹੈ। ਬਾਕੀ ਪੋਸਟਮਾਰਟਮ 'ਚ ਦੇਖੋ ਜੀ ਕੀ ਪਤਾ ਲੱਗਦਾ ਜੀ।
ਕੋਈ ਲੱਗਦਾ ਕਿਸੇ ਬੰਦੇ ਨਾਲ ਸ਼ੱਕ ਕੋਈ ਹੋਵੇ ਜੀ?
ਨਹੀਂ ਵੀਰੇ,
ਇਹ ਕਿੱਥੇ ਦਾ ਵਾਕਿਆ, ਕਿੱਥੇ ਦਾ ਹੈ?
ਇੱਕ ਲੱਖ ਦਾ ਹੀ ਹੈ ਵੀਰੇ।
ਕਿੰਨੇ ਕੋਈ ਜ਼ਖਮ ਵਗੈਰਾ, ਕਿੰਨੇ ਗੋਲੀ ਲੱਗੇ, ਕੋਈ ਲੱਗਿਆ ਪਤਾ ਜੀ?
ਵੀਰੇ ਇੱਕ ਦੋ ਸਿਰ 'ਚ ਨੇ ਜ਼ਖਮ, ਇੱਕ ਢਿੱਡ 'ਚ ਹੈ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਕਹਿ ਕਹਿ ਰਿਹਾ ਕਿ ਸਰਪੰਚੀ 'ਚ ਵੀ ਇਹ ਪਹਿਲਾਂ ਇਲੈਕਸ਼ਨ ਲੜੇ ਜੀ, ਕੋਈ ਲੱਗਦਾ ਕੋਈ ਰੰਜਿਸ਼ ਹੋ ਸਕਦੀ ਹੈ ਜੀ?
ਦੇਖੋ ਵੀਰੇ, ਹੁਣ ਕਿਸੇ ਦੇ ਮਨ ਦਾ ਕੁਝ ਨਹੀਂ ਕਹਿ ਸਕਦੇ ਜੀ, ਕਿਸੇ ਦੇ ਮਨ 'ਚ ਕੀ ਆ।
ਮੰਗ ਕੀ ਕਰਦੇ ਹੋ ਪੁਲਿਸ ਤੋਂ ਜੀ?
ਦੇਖੋ ਜੀ, ਹੁਣ ਮੰਗ ਤਾਂ ਵੀਰੇ ਇਹੀ ਹੈ ਕਿ ਮੇਰਾ ਬਾਪ ਦਾ ਮੁੰਨ ਹੈ ਨਹੀਂ ਵੀਰੇ।
ਵੀਰੇ ਕਦੇ ਕਿਸੇ ਦਾ ਮਾੜਾ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ, ਕਦੇ ਵੀ ਕਿਸੇ ਦਾ। ਪਤਾ ਨਹੀਂ ਵੀਰੇ ਕਿਸੇ ਨੇ ਕੀ ਆਪਦੀ ਰੰਜਿਸ਼ ਕੱਢੀ ਹੈ ਕੀ।
ਇੱਕ ਹੋਇਆ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਤਾਂ ਜੀ ਐਂ ਕਹਿੰਦੇ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਗਿਰੇ ਪਏ ਨੇ ਜੀ। ਫਿਰ ਅਸੀਂ ਜਾ ਕੇ ਦੇਖਿਆ ਜੀ, ਅਸੀਂ ਲਿਆਂਦੇ ਉਰੇ ਤਾਂ ਪਹਿਲਾਂ ਹੀ ਖਤਮ ਸੀਗਾ ਜੀ, ਉਹਨਾਂ ਦੇ ਸਿਰ 'ਚ ਗੋਲੀ ਲੱਗ ਰਹੀ ਹੈ। ਬਾਕੀ ਪੋਸਟਮਾਰਟਮ 'ਚ ਦੇਖੋ ਜੀ ਕੀ ਪਤਾ ਲੱਗਦਾ ਜੀ।
ਕੋਈ ਲੱਗਦਾ ਕਿਸੇ ਬੰਦੇ ਨਾਲ ਸ਼ੱਕ ਕੋਈ ਹੋਵੇ ਜੀ?
ਨਹੀਂ ਵੀਰੇ,
ਕਿੱਥੇ ਦਾ ਵਾਕਿਆ, ਕਿੱਥੇ ਦਾ ਹੈ?
ਇਹ ਕਲਾਹੇ ਦਾ ਹੀ ਹੈ ਵੀਰੇ।
ਕਿੰਨੇ ਕੋਈ ਜ਼ਖਮ ਵਗੈਰਾ, ਕਿੰਨੇ ਗੋਲੀ ਲੱਗੇ, ਕੋਈ ਲੱਗਿਆ ਪਤਾ ਜੀ?
ਵੀਰੇ ਇੱਕ ਦੋ ਸਿਰ 'ਚ ਨੇ ਜ਼ਖਮ, ਇੱਕ ਢਿੱਡ 'ਚ ਹੈ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਕਹਿ ਕਹਿ ਰਹੇ ਕਿ ਸਰਪੰਚੀ 'ਚ ਵੀ ਇਹ ਪਹਿਲਾਂ ਇਲੈਕਸ਼ਨ ਲੜੇ ਸੀ, ਕੋਈ ਲੱਗਦਾ ਵੀ ਰੰਜਿਸ਼ ਹੋ ਸਕਦੀ ਹੈ ਜੀ?
ਦੇਖੋ ਵੀਰੇ, ਹੁਣ ਕਿਸੇ ਦੇ ਮਨ ਦਾ ਕੁਝ ਨਹੀਂ ਕਹਿ ਸਕਦੇ ਜੀ, ਕਿਸੇ ਦੇ ਮਨ 'ਚ ਕੀ ਆ।
ਮੰਗ ਕੀ ਕਰਦੇ ਹੋ ਪੁਲਿਸ ਤੋਂ ਜੀ?
ਦੇਖੋ ਜੀ, ਹੁਣ ਮੰਗ ਤਾਂ ਵੀਰੇ ਇਹੀ ਹੈ ਕਿ ਮੇਰਾ ਬਾਪ ਤਾਂ ਮੁੜਨਾ ਹੈ ਨਹੀਂ ਵੀਰੇ। ਵੀਰੇ ਕਦੇ ਕਿਸੇ ਦਾ ਮਾੜਾ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ, ਕਦੇ ਵੀ ਕਿਸੇ ਦਾ। ਪਤਾ ਨਹੀਂ ਵੀਰੇ ਕਿਸੇ ਨੇ ਕੀ ਆਪਦੀ ਰੰਜਿਸ਼ ਕੱਢੀ ਹੈ ਕੀ।
ਤਾਂ ਪਰਿਵਾਰਕ ਮੈਂਬਰਾਂ ਵੱਲੋਂ ਕਿਸੇ ਤੇ ਸਿੱਧਾ ਸ਼ੱਕ ਜ਼ਾਹਿਰ ਨਹੀਂ ਕੀਤਾ ਗਿਆ। ਜੋ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਖੂਨ ਨਾਲ ਲਥਪਥ ਪਏ ਸੀ ਔਰ ਤਿੰਨ ਗੋਲੀਆਂ ਉਹਨਾਂ ਨੇ ਕਿਹਾ ਹੈ ਕਿ ਜੋ ਮੁੱਢਲੇ ਤੌਰ ਤੇ ਨਜ਼ਰ ਆਇਆ, ਜਿਸ ਵੇਲੇ ਉਹਨਾਂ ਨੂੰ ਚੱਕਿਆ ਗਿਆ, ਹਸਪਤਾਲ ਲਿਜਾਇਆ ਗਿਆ, ਤਾਂ ਤਿੰਨ ਗੋਲੀਆਂ, ਦੋ ਸਿਰ ਦੇ ਵਿੱਚ, ਇੱਕ ਪੇਟ ਦੇ ਵਿੱਚ। ਉਹਨਾਂ ਕਿਹਾ ਕਿ ਜ਼ਖਮ ਸੀਗੇ, ਉਹਨਾਂ ਨੇ ਇਹ ਨਹੀਂ ਕਿਹਾ ਕਿ ਗੋਲੀਆਂ ਲੱਗੀਆਂ। ਉਹਨਾਂ ਕਿਹਾ ਕਿ ਦੋ ਸਿਰ ਦੇ ਵਿੱਚ ਔਰ ਇੱਕ ਪੇਟ ਦੇ ਵਿੱਚ, ਤਿੰਨ ਜ਼ਖਮ ਸੀ। ਬਾਕੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਇਹ ਖੁਲਾਸਾ ਹੋਏਗਾ। ਸਾਡੇ ਨਾਲ ਖੰਨਾ ਤੋਂ ਵਿਧਾਇਕ ਜੁੜੇ ਨੇ ਤਰੁਣਪ੍ਰੀਤ ਸੌਂਦ। ਤਰੁਣਪ੍ਰੀਤ ਜੀ, ਕੀ ਕੁਝ ਪਤਾ ਚੱਲ ਪਾਇਆ ਕਿਉਂ ਇਹ ਮਰਡਰ ਹੋਇਆ? ਕੀ ਕੋਈ ਰੰਜਿਸ਼ ਸੀ, ਕੋਈ ਐਸਾ ਐਂਗਲ ਕੁਝ ਪਤਾ ਚੱਲ ਪਾਇਆ?
ਮੈਨੂੰ ਤਕਰੀਬਨ ਸ਼ਾਮ ਨੂੰ ਛੇ ਕੁ ਵਜੇ ਦੇ ਕਰੀਬ ਸਾਡੇ ਜਿਹੜੇ ਪਾਰਟੀ ਦੇ ਵਰਕਰ ਨੇ ਉਹਨਾਂ ਦਾ ਕਾਲ ਆਈ ਸੀ ਵੀ ਇਸ ਤਰੀਕੇ ਨਾਲ ਉੱਥੇ ਪਿੰਡ ਦੇ ਸੂਏ ਦੇ ਕੋਲ ਤਰਲੋਚਨ ਸਿੰਘ ਜੀ ਡੀਸੀ ਸਾਹਿਬ ਦੀ ਬਾਡੀ ਪਾਈ ਗਈ ਹੈ।
ਜੀ।
ਉਸ ਤੋਂ ਬਾਅਦ ਚੋਂ ਇਮੀਡੀਏਟਲੀ ਮੈਂ ਕਿਤੇ ਆਊਟ ਆਫ ਸਟੇਟ ਸੀਗਾ, ਪੰਜਾਬ 'ਚ ਨਹੀਂ ਸੀਗਾ।
ਜੀ।
ਮੈਂ ਇਮੀਡੀਏਟਲੀ ਐਸਐਸਪੀ ਖੰਨਾ ਦੇ ਨਾਲ ਗੱਲ ਕੀਤੀ, ਅਸ਼ਵਨੀ ਗੋਟਿਆਲ ਜੀ ਨਾਲ, ਔਰ ਨਾਲ ਦੀ ਨਾਲ ਮੇਰੀ ਡੀਜੀਪੀ ਸਾਹਿਬ ਨਾਲ ਗੱਲ ਹੋਈ ਹੈ।
ਹੂੰ ਹੂੰ
ਔਰ ਇਮੀਡੀਏਟਲੀ ਮੌਕੇ ਤੇ ਪੁਲਿਸ ਪਹੁੰਚ ਗਈ ਸੀਗੀ, ਡੀਐਸਪੀ ਸਬ ਡਿਵੀਜ਼ਨ ਉੱਥੇ ਮੌਕੇ ਤੇ ਪਹੁੰਚ ਗਏ ਸੀ ਤੇ ਉੱਥੇ ਸਿਵਲ ਹਸਪੀਟਲ 'ਚ ਲੈ ਗਏ ਸੀ ਬਾਡੀ ਤੇ ਔਰ ਉਸ ਤੋਂ ਬਾਅਦ ਚੋਂ ਇਹਨਾਂ ਨੇ ਜਾਂਚ ਸ਼ੁਰੂ ਕਰਤੀ। ਮੋਸਟ ਪ੍ਰੋਬੇਬਲੀ ਉਮੀਦ ਹੈ ਕਿ ਛੇਤੀ ਤੋਂ ਛੇਤੀ ਇਹ ਪਾਇਆ ਜਾਊਗਾ ਵੀ ਇਹ ਕਿਸ ਕਾਰਨਾਂ ਵਰਸ਼ ਇਹ ਕੰਮ ਹੋਇਆ, ਕੋਈ ਨਿੱਜੀ ਰੰਜਿਸ਼ ਸੀ ਜਾਂ ਕੋਈ ਮਤਲਬ ਹਜੇ ਇਹਦੇ ਬਾਰੇ ਚ ਆਪਾਂ ਕੋਈ ਟਿੱਪਣੀ ਐਦਾਂ ਤਾਂ ਦੇ ਨਹੀਂ ਸਕਦੇ ਕਿਉਂਕਿ it's a matter of investigation. ਇੱਕ ਵਾਰ ਇਨਵੈਸਟੀਗੇਟ ਹੋ।
ਦੀ ਫੈਮਿਲੀ ਨਾਲ ਤੁਹਾਡੀ ਗੱਲ ਹੋਈ ਹੈ ਤਰੁਣ ਜੀ, ਫੈਮਿਲੀ ਨਾਲ?
ਮੇਰੀ ਫੈਮਿਲੀ ਦੇ ਜਿਹੜੇ ਸਭ ਤੋਂ ਕਲੋਜ਼ ਏਡ ਨੇ ਮਿਸਟਰ ਸੁਖਦੀਪ ਸਿੰਘ, ਉਹਨਾਂ ਦੇ ਨਾਲ ਗੱਲ ਹੋਈ ਹੈ, ਜਿਹੜੇ ਹਰ ਸਮੇਂ ਤਰਲੋਚਨ ਸਿੰਘ ਡੀਸੀ ਦੇ ਨਾਲ ਹੀ ਰਹਿੰਦੇ ਸੀ ਔਰ ਜਿਨ੍ਹਾਂ ਦਾ ਮਤਲਬ ਕਿ ਇਹ ਸਮਝ ਲਓ ਵੀ ਆਪਸ ਦੇ ਵਿੱਚ ਕਾਫੀ ਪਿਆਰ ਸੀਗਾ, ਉਹਨਾਂ ਨੇ ਮੈਨੂੰ ਇਹ ਇਨਫੋਰਮੇਸ਼ਨ ਵੀ ਦੱਸੀ ਸੀ ਤੇ ਉਹਨਾਂ ਨਾਲ ਮੇਰੀ ਰੈਗੂਲਰ ਤਕਰੀਬਨ ਹਰ ਅੱਧੇ ਘੰਟੇ ਬਾਅਦ ਅਪਡੇਟ ਮੈਂ ਉਹਨਾਂ ਤੋਂ ਲੈਂਦਾ ਰਹਿ ਰਿਹਾ ਵੀ ਕੀ ਕਾਰਨ ਹੈ।
ਜੀ। ਹੂੰ
ਤੇ ਤਕਰੀਬਨ ਮੈਂ ਵੀ
ਕਿਸੇ ਤੇ ਸ਼ੱਕ ਜ਼ਾਹਿਰ ਕੀਤਾ ਉਹਨਾਂ ਨੇ?
ਦੇਖੋ ਹਜੇ very early to say anything, ਹਜੇ ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ ਕਿਉਂਕਿ it's a part of investigation ਤੇ ਮੋਸਟ ਪ੍ਰੋਬਬਲੀ ਮੈਨੂੰ ਉਮੀਦ ਹੈ ਬਹੁਤ ਜਲਦੀ ਇਹਦੇ ਚੋਂ ਨਿਕਲ ਆਊਗਾ ਵੀ ਇਹ ਕਿਸ ਨੇ ਕਿਉਂ ਸ਼ਰਾਰਤ ਕੀਤੀ ਹੈ। ਇਹ
ਕਿੰਨੀਆਂ ਗੋਲੀਆਂ ਲੱਗੀਆਂ ਨੇ ਤਰੁਣ ਜੀ, ਇਹ ਪਤਾ ਚੱਲਿਆ?
ਕਹਿੰਦੇ ਨੇ ਵੀ ਦੋ ਲੱਗੀਆਂ, ਇੱਕ ਸਿਰ ਦੇ ਮੱਥੇ 'ਚ ਲੱਗੀ ਹੈ ਤੇ ਇੱਕ ਪੇਟ ਦੇ ਵਿੱਚ ਦੱਸ ਰਹੇ ਨੇ, ਕਿਉਂਕਿ ਮੇਰੀ ਜੋ ਸਿਵਲ ਹਸਪੀਟਲ ਦੇ ਐਸਐਮਓ ਡਾਕਟਰ ਮਨਿੰਦਰ ਸਿੰਘ ਭਸੀਨ, ਉਹਨਾਂ ਨਾਲ ਵੀ ਗੱਲ ਹੋਈ ਹੈ ਡਿਟੇਲ ਦੇ ਵਿੱਚ।
ਹੂੰ ਜੀ।
ਉਹ ਕਹਿੰਦੇ ਵੀ ਪੋਸਟਮਾਰਟਮ ਅਸੀਂ ਕੱਲ੍ਹ ਸਵੇਰੇ ਕਰਾਂਗੇ ਤੇ ਕੱਲ੍ਹ ਸਵੇਰੇ ਪੋਸਟਮਾਰਟਮ ਕਰਨ ਤੋਂ ਬਾਅਦ ਹੀ ਪ੍ਰੋਪਰ ਪਤਾ ਲੱਗ ਪਾਊਗਾ ਵੀ ਮਤਲਬ ਕਿ ਕਿੰਨੀਆਂ ਗੋਲੀਆਂ ਸੀਗੀਆਂ ਤੇ ਆ ਵੀ ਕਿੰਨੇ ਕੁ ਵਜੇ ਦੇ ਕਰੀਬ ਇਹ ਡੈਥ ਹੋਈ ਹੈ।
ਹੂੰ ਹੂੰ ਕੋਈ ਆਸ-ਪਾਸ ਕਿਸੇ ਨੇ ਦੇਖਿਆ ਹੋਵੇ, ਕੋਈ ਚਸ਼ਮਦੀਦ ਸਾਹਮਣੇ ਆਇਆ?
ਨਹੀਂ, ਇਸ ਤਰ੍ਹਾਂ ਦਾ ਤਾਂ ਕੁਝ ਆਇਆ ਨਹੀਂ, ਪਰ ਜਦੋਂ ਹੁਣ ਮੇਰੀ ਹੁਣੇ ਪੰਦਰਾਂ ਕੁ ਮਿੰਟ ਪਹਿਲਾਂ ਗੱਲ ਹੋਈ ਸੀ ਉਸ ਉਹਨਾਂ ਨਾਲ, ਡੀਐਸਪੀ ਸਬ ਡਿਵੀਜ਼ਨ ਨਾਲ, ਉਹ ਮੌਕੇ ਤੇ ਜਿੱਥੇ ਇਹ ਮਰਡਰ ਦੀ ਚਾਂਸਸ ਨੇ ਜਿੱਥੇ ਹੋਇਆ ਉੱਥੇ ਕਹਿ ਰਹੇ ਨੇ ਵੀ ਉੱਥੇ ਕੋਈ ਇਹਦੇ ਆਪਣਾ ਬੁਲਟਸ ਵਗੈਰਾ ਦੇ ਕੋਈ ਅਵਸ਼ੇਸ਼ ਪਾਏ ਗਏ ਨੇ।
ਜੀ।
ਬਾਕੀ ਹੁਣ ਇਹ ਇੱਕ ਵਾਰ ਜਦੋਂ ਤੱਕ ਆਪਣੇ ਕੋਲ ਪੂਰੀ ਔਥੈਂਟਿਕ ਆ ਨਹੀਂ ਜਾਂਦੀ ਗੱਲਬਾਤ।
ਜੀ।
ਮੈਂ ਵੀ ਆਊਟ ਆਫ ਸਟੇਟ ਸੀ, ਮੈਂ ਵਾਪਸ ਚੱਲ ਪਿਆ ਤੇ ਤਕਰੀਬਨ ਦੋ ਘੰਟੇ ਤੱਕ ਮੈਂ ਵੀ ਪਹੁੰਚ ਕੇ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਬੈਠਦੇ ਹਾਂ, ਦੇਖਦੇ ਹਾਂ ਜੀ, ਪੁੱਛਦੇ ਹਾਂ ਕੀ ਗੱਲਬਾਤ ਹੈ।
ਅੱਛਾ ਤਰੁਣਪ੍ਰੀਤ ਜੀ, ਕਦੋਂ ਕਦੇ ਇਹ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ? ਮਤਲਬ ਕਿੰਨੇ ਕੁ ਸਰਗਰਮ ਰਹੇ ਨੇ ਪਾਰਟੀ 'ਚ?
ਹਾਂ, ਸਾਡੇ ਬਹੁਤ ਨੇੜੇ ਦੇ ਸਾਥੀ ਸੀਗੇ ਜੀ ਇਹ ਤਰਲੋਚਨ ਸਿੰਘ ਡੀਸੀ ਜੀ, ਸਾਡੇ ਕਿਸਾਨ ਵਿੰਗ ਦੇ, ਅਸੀਂ ਇਹਨਾਂ ਨੂੰ ਖੰਨੇ ਤੋਂ ਆਗੂ ਵੀ ਲਗਾ ਰੱਖਿਆ ਸੀਗਾ ਤੇ ਤਕਰੀਬਨ ਸਮਝ ਲਓ ਵੀ ਸੰਨ ਦੋ ਹਜ਼ਾਰ ਇੱਕੀ ਤੋਂ ਜਾਣੀ ਕਿ ਸਾਡੇ ਨਾਲ ਬੜੀ ਸਰਗਰਮੀ ਨਾਲ ਜਾਣੀ ਕਿ ਕੰਮ ਕਰ ਰਹੇ ਸੀਗੇ ਜੀ।
ਹੂੰ ਜੀ। ਠੀਕ ਹੈ, ਧੰਨਵਾਦ ਤਰੁਣ ਜੀ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਤਰੁਣਪ੍ਰੀਤ ਸਿੰਘ ਸੌਂਦ ਖੰਨਾ ਤੋਂ ਵਿਧਾਇਕ ਨੇ ਔਰ ਜੋ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਜਾਂ ਉਹਨਾਂ ਤੱਕ ਜੋ ਜਾਣਕਾਰੀ ਪੁਲਿਸ ਅਫੀਸਰਸ ਨੇ ਜਾਂ ਡਾਕਟਰਸ ਦੇ ਜ਼ਰੀਏ ਪਹੁੰਚੀ ਹੈ ਕਿ ਬੁਲੇਟ ਇੰਜਰੀਜ਼ ਨੇ ਜਿਸ ਵਜ੍ਹਾ ਨਾਲ ਤਰਲੋਚਨ ਸਿੰਘ ਦੀ ਡੈਥ ਹੋਈ ਹੈ ਔਰ ਪੁਲਿਸ ਹੁਣ ਸਾਰੇ ਜਿਹੜੇ ਫੋਰੈਂਸਿਕ ਸਬੂਤ ਨੇ ਉਹ ਇਕੱਠੇ ਕਰ ਰਹੀ ਹੈ, ਜੋ ਕੋਈ ਉੱਥੋਂ ਸ਼ੈਲਸ ਮਿਲੇ ਨੇ ਜਾਂ ਜੋ ਉੱਥੇ ਕੋਈ ਕੋਈ ਸਰਚ ਕੀਤੀ ਜਾ ਰਹੀ ਹੈ। ਹਸਪੀਟਲ ਦੇ ਜਿਹੜੇ ਡਾਕਟਰਸ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਕੱਲ ਸਵੇਰ ਪੋਸਟਮਾਰਟਮ ਕੀਤਾ ਜਾਏਗਾ, ਜਿਸ ਤੋਂ ਬਾਅਦ ਐਗਜ਼ੈਕਟ ਘਟਨਾ ਦਾ ਟਾਈਮ, ਡੈਥ ਦਾ ਟਾਈਮ ਔਰ ਕਿਸ ਵਜ੍ਹਾ ਨਾਲ ਹੋਈ ਹੈ, ਕਿੰਨੀਆਂ ਬੁਲੇਟ ਇੰਜਰੀਜ਼ ਨੇ, ਇਸ ਦਾ ਵੀ ਪਤਾ ਚੱਲ ਪਾਏਗਾ। ਤਰਲੋਚਨ ਸਿੰਘ ਡੀਸੀ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਸਰਗਰਮ ਆਗੂ ਸੀ, ਜਿਨ੍ਹਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।